ਰੁਕੋ ਰੁਕੋ, ਤੁਹਾਨੂੰ ਕੀ ਲੱਗਦਾ ਲਾਈਫ 'ਚ ਸਭ ਕੁਝ ਪਲਾਨ ਦੇ ਹਿਸਾਬ ਨਾਲ ਚੱਲਦਾ ਆ? ਨਹੀਂ ਵੀਰੇ, ਇਹ ਲਾਈਫ ਆ, ਕੋਈ ਫਿਲਮ ਨਹੀਂ।
ਅੱਜ ਅਸੀਂ ਆਪਣੇ ਪਹਿਲੇ ਸਫ਼ਰ ਦੀ ਤਿਆਰੀ ਤੇ ਚੱਲੇ ਆਂ। ਅਸੀਂ ਪਹੁੰਚ ਚੁੱਕੇ ਆਂ ਲੇਕ ਇਜ਼ੇਓ ਤੇ। ਇੱਥੇ ਹੁਣ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ ਮੋਂਤੀਜ਼ੋਲਾ। ਦੱਸੋ ਜੀ।
ਇਹ ਸਾਡਾ ਜੀ ਪਹਿਲਾ ਦਿਨ ਤੇ ਪਹਿਲਾ ਟਾਈਮ,
ਪਹਿਲਾ ਟਾਈਮ ਤੇ ਪਹਿਲਾ ਵਲੌਗ। ਹੁਣ ਇਹ 'ਚ ਸਾਡੇ ਤੋਂ ਬਹੁਤ ਗਲਤੀਆਂ ਹੋਣੀਆਂ ਆ ਤੇ ਉਹ ਤੁਸੀਂ
ਫਸਟ ਵਲੌਗ। ਇਹ ਭਾਜੀ ਵਲੌਗ ਨਹੀਂ ਕਰਨ ਦੇ, ਅਸੀਂ ਬਸ ਸਿੱਖਣ ਆਏ ਆ
ਸਿੱਖਣ ਆਏ ਆ। ਇਹ 'ਚ ਬਹੁਤ ਗਲਤੀਆਂ ਹੋਣੀਆਂ, ਤੁਸੀਂ ਅਣਦੇਖੀਆਂ ਕਰ ਦਿਓ ਤੇ ਬਸ ਫੋਲੋ ਸਪੋਰਟ ਕਰਿਓ ਤੇ ਸਫ਼ਰ ਦੀ ਜਰਨੀ ਸਟਾਰਟ ਕਰਦੇ ਆ। ਆ ਜਾਓ ਸਾਈਕਲਾਂ ਤੇ।
ਵਿਦ ਸਾਈਕਲ।
ਹਾਂਜੀ ਭਾਜੀ, ਰਹਿ ਗਏ ਆ ਨੌਂ ਕਿਲੋਮੀਟਰ।
ਪੁੱਛ ਕੇ ਕੈਮਰੇ ਮਹਾਰਾਜ।
ਵਿਊ ਦੇਖੋ ਤੁਸੀਂ, ਬਸ ਪਹਾੜੀਆਂ ਕੋਲ ਹੀ ਆਈ ਜਾਂਦੀਆਂ ਹੁਣ ਤਾਂ। ਹੈਂ ਭਾਜੀ, ਦੱਸੋ ਫਿਰ ਕੁਝ ਨਾ ਕੁਝ।
ਹਾਂਜੀ ਹਾਂਜੀ ਭਾਜੀ, ਉੱਠੋ ਬਸ, ਬੈੱਡ ਤੋਂ ਉੱਠੋ, ਲੋ ਕਿਸੇ ਪਾਸੇ।
ਅੱਜ ਅੱਜ ਆਪ ਬੈੱਡ ਤੋਂ ਉੱਠ ਗਿਆ, ਹੁਣ ਮੋਟੀਵੇਸ਼ਨ ਵਾਲੀਆਂ ਗੱਲਾਂ ਕਰਨੀਆਂ ਸਾਰਿਆਂ ਨੇ। ਹੁਣ ਅਸੀਂ ਇੱਥੋਂ ਕ੍ਰੋਸ ਕਰਨ ਲੱਗੇ ਆ, ਪਰ ਈਜ਼ੀਓ ਐਤਵਾਰ ਦੇ ਦਿਨ ਨਾ ਹਮੇਸ਼ਾ ਮਾਰਸ਼ਾ ਲੱਗਦਾ ਆ, ਮਤਲਬ ਕਿ ਮਾਰਕੀਟ ਲੱਗਦੀ ਆ ਹਮੇਸ਼ਾ ਹੀ।
ਪੈਂਦੀ ਹੋਗੀ
ਭਾਜੀ ਆਉਂਦੀ ਹੋ ਜੋ, ਹਾਂਜੀ ਆਉਂਦੀ ਹੋ ਜੋ। ਆ ਦੇਖੋ ਤੁਸੀਂ, ਮਾਰਕੀਟ ਲੱਗੀ ਹੋਈ ਆ,
Potete trovare articoli selezionati anche di grandi firme, ovviamente usati, ma in buonissimo stato e da continuare ad usare.
ਸਾਰਾ ਕੁਝ ਅਰਤੀ ਜਾਣ ਵਾਲੇ ਲੱਗਾ ਹੋਇਆ ਆ। ਅਸੀਂ ਪਹੁੰਚ ਚੱਲੇ ਹਾਂ ਸੁਲਜ਼ਾਨੋ। ਸੁਲਜ਼ਾਨੋ ਜਾ ਕੇ ਅਸੀਂ ਲੈਣੀ ਹੁਣ ਤਰਗੇਤੋ। ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ, ਫਿਰ ਮੈਂ ਕਿਹਾ ਇੱਕ ਵਾਰੀ ਫੇਰ ਰਿਪੀਟ ਕਰਕੇ ਦੱਸ ਦਈਏ।
ਭਾਜੀ, ਪੰਜਾਬੀ ਚ ਵੀ ਦੱਸ ਦੇਣਾ, ਕਿਸ਼ਤੀ ਲੈਣੀ ਸੀ, ਟਾਪੂ ਤੇ ਚੱਲੇ ਆ ਭਾਜੀ ਇੱਕ ਤੇ।
ਇੱਕ ਟਾਪੂ ਰਹਿ ਗਿਆ, ਦੋ ਕਿਲੋਮੀਟਰ ਰਹਿ ਗਏ ਆ ਬਸ ਪਹੁੰਚਣ ਲਈ। ਜੀ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਸੁਲਜ਼ਾਨੋ। ਭਾਜੀ ਆ ਜਾਓ ਜਲਦੀ, ਤਰਗੇਤੋ ਲੱਗੀ ਹੋਈ ਆ। ਆਹ ਦੇਖ ਲਓ। ਹਾਂਜੀ, ਬਿਲੀਏਤੇਰੀਆ ਆ ਉੱਥੇ ਉਹ। ਚਲੋ ਜੀ, ਅਸੀਂ ਬਿਲੀਏਤੋ ਲੈ ਲਈਏ। Ciao. Allora, mi servono due biglietti anche per le bici, andata e ritorno.
Ok, ventitré e ottanta.
Pago con la carta.
Prego.
ਕਿੰਨੇ ਵਜੇ ਕਿੱਥੋਂ ਪੁੱਛ ਲਿਆ ਮੈਡਮ?
Dopo tutti i viaggi che si è fatto.
Due biglietti, uno per le biciclette e uno per le persone, andata e ritorno.
Sì. Ok. Okay,
Grazie.
Grazie. ਸਾਡਾ ਭਾਜੀ ਸਾਨੂੰ ਹੁਣੇ ਖੱਜਲ ਕਰ ਦੇਣ ਲੱਗਾ ਸੀ, ਟਿਕਟ ਗਵਾ ਕੇ ਬਹਿ ਗਿਆ। ਜੇਬਾਂ ਜ਼ਿਆਦੀਆਂ ਰੱਖ ਲੈਂਦੇ ਆ, ਬਾਅਦ ਚੋਂ ਟਿਕਟਾਂ ਲੱਭਦੀਆਂ ਨਹੀਂ ਆ।
ਭਾਜੀ, ਡੈਕ ਵਾਲਿਆਂ ਨੇ ਜੇਬਾਂ ਦਿੱਤੀਆਂ ਬੜੀਆਂ।
ਹੁਣ ਦੇਖ ਲਓ, ਤਰਗੇਤੋ ਆ ਗਈ ਆ, ਅਸੀਂ ਉਹ 'ਚ ਬੈਠਾਂਗੇ, ਸਾਈਕਲ ਕਰਾਂਗੇ ਕਰੀ ਕਾਰੇ। ਸੋ
Un altro biglietto?
Eh, ce l'ha lui.
Signore, allora per le biciclette me la metti in cima, fai tutto il giro dove c'è la bandiera blu.
Oh. Ok, va bene. Prego, prego. ਕਹਿੰਦੇ ਜੀ ਸਾਈਕਲ ਲੈ ਜਾਓ, ਆਹ ਜ਼ੀਰੋ ਕਰੋ ਤੋ ਕੰਡੇ ਤੇ ਲਾ ਦਈਏ।
What the bros? I don't.
ਇੱਥੇ ਸਾਈਕਲ ਲਾ ਦੋ।
ਇਹ ਵੀਡੀਓ ਚਾਹੀਦੀ ਹੈ, ਸਬਸਕ੍ਰਾਈਬ ਕਰੋ, like, subscribe.
Scusami, questo qua fa ancora il giro o si ferma qui?
No, questo si ferma qua.
Ok. Ok.
Ce n'è uno che fa i quattro porti, ma penso sia un biglietto apposta.
Ah, ok. Perfetto. Ok. Via, ti ਚੀਜ਼ ਆ। ਕਿੰਨੇ ਲੋਕੀ ਇੱਥੇ ਆਪਣਾ ਆਪਣਾ ਸਾਈਕਲ ਲੈ ਕੇ ਆਉਂਦੇ ਆ। ਆ ਮੈਂ ਇੱਥੇ ਦਿਖਾ ਦਾਂ ਭਾਜੀ, ਉਹ ਜਿਹੜੀ ਮੈਂ ਤੁਹਾਨੂੰ ਫਲੋਟਿੰਗ ਪੀਰ ਦੀ ਗੱਲ ਕਰਨ ਡਿਆ ਸੀ, ਆ ਰਹੀ ਆ ਇੱਥੇ ਇਹਨਾਂ ਨੇ। ਹਾਂਜੀ ਹਾਂਜੀ, ਆ ਇੱਥੋਂ ਦੇਖੋ ਤੁਸੀਂ, ਐਦਾਂ ਬਣਾਇਆ ਸੀ ਦੋ ਹਜ਼ਾਰ ਸੋਲਾਂ 'ਚ।
ਟੈਂਪਰੇਰੀ ਬਣਾਇਆ।
ਹਾਂਜੀ, ਤੇ ਇਹ ਪੂਰਾ ਸੁਲਜ਼ਾਨੋ ਤੋਂ ਇੱਥੇ ਤੱਕ ਕੁੱਲੇ ਗਾਰੇ ਕਰਦਾ ਸੀ। ਹਾਂਜੀ।
ਮਿਸ ਕਰ ਗਏ ਨੇ, ਮੈਂ ਉਦੋਂ ਇੰਡੀਆ।
ਭਾਜੀ, ਹੁਣ ਕਿਹੜੇ ਪਾਸੇ ਨੂੰ ਚੱਲੀਏ? ਆਉਂਦੀ ਗੇੜਾ ਕੱਢਣਾ ਜਾਂ ਆਉਂਦੀ ਗੇੜਾ ਕੱਢਣਾ?
ਦੋਵੇਂ ਬਾਈ ਬਰੋ।
ਪਹਿਲਾਂ ਆਪਾਂ ਉੱਥੇ ਮੈਪ ਦੇਖੀਏ ਇੱਥੇ ਦਾ, ਇਸੋਲੇ ਦਾ। ਆ ਰਿਹਾ ਜੀ ਮੈਪ। ਤਾਂ ਆਪਾਂ ਕਿਹੜੀ ਜ਼ੀਰੋ ਕਰੀਏ ਹੁਣ?
I need all carbs. ਇੱਕ ਕੇਲਾ ਖਾਣਾ।
ਭਾਜੀ, ਅੱਠ ਨੰਬਰ ਤੇ ਆ ਮਦੋਨਾ ਦੇਲਾ ਚੇਰੀਓਲਾ। ਠੀਕ ਹੈ ਜੀ, ਆਪਾਂ ਆ ਉਹ ਇੱਕ ਨੰਬਰ ਤੇ ਖਲੋਤੇ।
ਆਪਾਂ ਇੱਕ ਅੱਠ ਤੇ ਜਾਣਾ, ਅੱਠ ਦੇ ਨੰਬਰ ਮੇਰੇ ਲਈ ਉਹ ਵੀ ਲੱਕੀ ਆ।
ਅੱਛਾ ਜੀ, ਪਹਿਲਾਂ ਕਰ ਲਈਏ ਪੂਰੀ ਜ਼ੀਰੋ ਫਿਰ ਸਾਈਕਲ ਤੇ।
ਹਾਂਜੀ ਹਾਂਜੀ।
ਪੰਜਾਬੀ ਆ ਗਏ ਓਏ। ਇੱਕ ਸਾਡਾ ਭਾਜੀ ਬਿਜ਼ੀ ਹੋ ਜਾਂਦਾ ਆ। ਦੱਸੋ, ਕੰਫਰਮ ਕਰੋ ਪਹਿਲਾਂ ਮੈਨੂੰ ਇਹ ਗੱਲ।
ਹਾਂਜੀ। ਹਾਂਜੀ, ਮੇਰੇ ਲਈ ਤੇ ਮੈਨੂੰ ਤਾਂ ਇਦਾਂ ਲੱਗਣ ਡਿਆ।
ਹਾਂਜੀ।
ਬਾਕੀ ਜੇ ਕੋਈ ਭਾਜੀ ਆਇਆ ਤਾਂ ਕਮੈਂਟ ਕਰੋ ਜ਼ਰੂਰ ਵੀਡੀਓ ਨੂੰ।
ਜੇ ਕੋਈ ਪੰਜਾਬੀ ਆਇਆ ਆ ਪਹਿਲੀ ਵਾਰੀ ਸਾਈਕਲਾਂ ਤੇ, ਪੈਦਲ ਤਾਂ ਬਹੁਤ ਆਏ ਹੋਣੇ ਆ, ਪੈਦਲ ਤਾਂ ਬਹੁਤ ਆਏ ਹੋਣੇ ਆ, ਜੇ ਪਹਿਲੀ ਵਾਰੀ ਕੋਈ ਸਾਈਕਲ ਤੇ ਇੱਥੇ ਆਪਣਾ ਲੈ ਕੇ ਆਇਆ ਆ, ਉਹ ਸਾਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ।
ਹਾਂਜੀ ਹਾਂਜੀ। ਭਾਜੀ
ਤਾਂ ਨੈਕਸਟ ਟਾਈਮ ਜੇ ਤੁਸੀਂ ਸਾਡੇ ਨਾਲ ਆਉਣਾ ਹੋਇਆ, ਤੁਸੀਂ ਆ ਸਕਦੇ ਆ।
ਕਿਉਂਕਿ ਅਸੀਂ ਕੋਈ ਕੋਈ ਸਾਡਾ ਚੈਲੰਜ ਨਹੀਂ ਆ ਕਿ ਅਸੀਂ ਉੱਦਾਂ ਹੀ, ਮਤਲਬ ਜਿੰਨੀ ਕੁ ਸਾਨੂੰ ਨੌਲੇਜ ਆ ਓਨਾ ਕੁ ਅਸੀਂ ਕਹਿਣ ਡਏ ਆ।
ਹਾਂਜੀ, ਹੁਣ ਚੜ੍ਹਾਈ ਚੜ੍ਹਨੀ ਪੈਣੀ ਆ,
ਹਾਂਜੀ ਹਾਂਜੀ, ਹੁਣ ਤਾਂ ਮਜ਼ੇ ਹੋਣੇ ਆ।
ਖੱਜਲ ਕਰੂੰਗੇ। ਵਿਊ ਦੇਖੋ ਤੁਸੀਂ ਭਾਜੀ, ਪੂਰੇ ਦਸ ਕਿਲੋਮੀਟਰ ਆ। ਜੇ ਤੁਸੀਂ ਕਹੇ ਤਾਂ ਇੱਦਾਂ ਹੀ ਹੋਣਾ। ਇੱਧਰ ਰੁਕ ਜਾਓ ਜੀ, ਬੱਸ ਆਉਣ ਲੱਗੀ ਆਪ ਦਾ ਗੇੜਾ ਕੱਢਣ। ਦੇਖੋ ਜੀ, ਦੋਨੋਂ ਭਰਾ ਆਏ ਆ ਅੱਜ। ਮੋਂਤੀਸੋਲੋ ਦਾ ਪਿੰਡ ਕਰਜ਼ਾਨੋ। ਇੱਥੇ ਭਾਜੀ ਜ਼ਿਆਦਾਤਰ ਤੁਹਾਨੂੰ ਨਾ
ਜੀ। ਹਾਂ ਹਾਂ,
ਪੁਰਾਣੇ ਹੀ ਦਿਖਣੇ ਆ, ਪੁਰਾਣੇ ਲੋਕ ਹੀ ਰਹਿ ਗਏ ਆ।
ਬੁੱਢੇ ਲੋਕ।
ਹਾਂਜੀ, ਬੁੱਢੇ ਵੀ ਅੱਜ ਪੈਗ ਲਾਉਣ ਡਏ ਇੱਥੇ। ਇਹਨਾਂ ਦੀ ਲਾਈਫ ਤੇ ਇਹਨਾਂ ਦੀਆਂ ਅਪੇਰੀਤੀਵੀ
ਤੇ ਜਿਹੜੀ ਜੇ ਨਵੀਂ ਜਨਰੇਸ਼ਨ ਉਹ
ਉਹ ਭਾਜੀ ਇੱਥੋਂ ਨਿਕਲੀ ਜਾਂਦੀ ਆ ਹੁਣ, ਪਰ ਉਹ ਫਿਰ ਬਾਅਦ ਚੋਂ ਪਛਤਾਓਗੇ ਕਿ ਸਕੂਨ ਅਸਲ 'ਚ ਜ਼ਿੰਦਗੀ 'ਚ ਕੀ ਸੀ ਉਹਨਾਂ ਦਾ।
ਉਹ ਇੱਥੇ ਨਹੀਂ, ਉਹ ਹੀ ਸਰਕਲ ਵਾ, ਜਿੱਦਾਂ ਬੰਦਾ ਉਹਨਾਂ ਨੇ ਇੱਥੋਂ ਭੱਜ ਜਾਣਾ, ਫੇਰ ਜਦੋਂ ਬੁੱਢੇ ਹੋਣਾ ਫੇਰ ਇੱਥੇ ਆਉਣਾ।
ਹਾਂਜੀ ਹਾਂਜੀ, ਇੱਦਾਂ ਹੀ ਆ, ਇਹ ਸਰਕਲ ਚੱਲਦਾ ਰਹਿਣਾ।
ਉਹਨਾਂ ਨੇ ਘੁੰਮ ਫਿਰ ਕੇ ਘੁੰਮ ਫਿਰ ਕੇ ਜਿੱਦਾਂ ਘੁੰਮ ਕੇ ਬੰਦਾ ਫੇਰ ਉੱਥੇ ਨਹੀਂ ਆ ਜਾਂਦਾ ਘੁੰਮ ਕੇ।
ਹਾਂਜੀ ਭਾਜੀ, ਉਹ ਬਾਅਦ 'ਚੋਂ ਆਪਾਂ ਨਾਸ਼ਤਾ ਕਰਾਂਗੇ ਉਹ ਜਿਹੜਾ, ਤਾਂ ਹੁਣ ਆਪਾਂ ਪੇਟ ਪੂਜਾ ਕਰ ਲਈਏ।
ਇਹਨਾਂ ਨੇ ਇੱਥੋਂ। ਹਾਂਜੀ, ਆਪਾਂ ਖਾ ਲਈ ਗੋਹਾ। ਯੈਸ ਬਸ
ਆਹ ਪੰਕੀਨੇ ਸਾਨੂੰ ਖਾਲੀ ਮਿਲ ਗਏ ਆ, ਇੱਥੇ ਅਸੀਂ ਹੁਣ ਬੈਠਾਂਗੇ, ਅਸੀਂ ਆਪਣਾ ਖਾਵਾਂਗੇ।
ਪਾਣੀ ਵੀ।
ਓਕੇ ਜੀ, ਉਹ ਉਧਰ ਦਿਖਾ ਦਿਓ ਕਿੰਨਾ ਚੜ੍ਹਾਈ ਚੜ੍ਹ ਕੇ ਆਈ ਆ।
ਹਾਂਜੀ ਹਾਂਜੀ, ਉਹ ਪਾਣੀ ਥੱਲੇ ਆ, ਉੱਪਰ ਆ ਗਏ ਅਸੀਂ।
ਹੁਣ ਸਾਹ ਨਾ ਸਾਹ ਰਲਣ ਲੱਗੇ ਈ।
ਭਾਜੀ ਉਹ ਟੱਪ ਉਹ ਤਾਂ ਦੱਸੀ ਮਾੜਾ, ਉਹ ਕੀ ਆ,
ਉਹ ਹੈਗਾ ਪ੍ਰਾਈਵੇਟ, ਉਹ ਫੈਮਿਲੀ ਦਾ ਆ।
ਕਿੱਦਾਂ ਪ੍ਰਾਈਵੇਟ? ਕਿਸੇ ਨੇ ਬਣਾਇਆ ਵਾ
ਹਾਂਜੀ,
ਕਿ ਰਾਜੂ ਰੂਜੇ ਨੇ ਬਣਾਇਆ?
ਉੱਥੇ ਸਾਰਿਆਂ ਨੂੰ ਐਕਸੈਸ ਨਹੀਂ ਆ ਜਾਣ ਦੀ।
ਹਾਂ,
ਹਾਂਜੀ,
ਕੌਣ ਜਾਂਦੇ ਉੱਥੇ? ਉਹਨਾਂ ਦੇ ਘਰ ਦੇ ਹੀ।
ਆਹ ਦੇਖੋ ਜੀ, ਕਹਿੰਦੇ ਇਹ ਪੇਸ਼ੀ ਦੇ ਲਾਗੋ ਦੀ ਸਿਓ। ਆਹ ਮੱਛੀਆਂ ਇੱਥੇ ਆਹ ਦੇਖਣ ਨੂੰ ਮਿਲਦੀਆਂ ਨੇ। ਇਹ ਆਈਲੈਂਡ ਸੀ ਪੁਰਾਣੇ ਮਛਵਾੜਿਆਂ ਦਾ, ਜਿਹੜੇ ਮੱਛੀਆਂ ਫੜਦੇ ਹੁੰਦੇ ਸੀ, ਉਹ ਆਪਣਾ ਕਾਰੋਬਾਰ ਕਰਦੇ ਹੁੰਦੇ ਸੀ ਮੱਛੀਆਂ ਨਾਲ, ਕਿ ਸਾਰੇ ਪਾਸੇ ਵੇਚਣ ਜਾਂਦੇ ਸੀ। ਹੁਣ ਅਸੀਂ ਪੀਵਾਂਗੇ ਕਫੇ, ਹੁਣ ਕਫੇ ਦੀ ਲੋੜ ਪੈ ਗਈ ਆ ਇਸ ਟਾਈਮ। ਇਹਨਾਂ ਕੋਲ ਚੜ੍ਹ ਕੇ
ਉਹ ਉੱਥੇ ਬਾਹਰ ਲੱਭੀ ਤੀਜੇ ਪਿੰਡ 'ਚ।
ਆ ਇਹਨਾਂ ਦੀ ਕੋਈ ਪੁਰਾਣੀ ਤੋਪ ਪਈ ਆ।
ਕਿਹੜੀ ਵਾਰ ਦੀ ਇਹ ਨਹੀਂ ਲਿਖਿਆ ਨਾ,
ਆਹ ਲਿਖਿਆ ਆ,
ਕਿਹੜੀ ਜੰਗ ਦੀ ਹੈ?
ਨਹੀਂ, ਉੱਨੀ ਸੌ ਤਿਹੱਤਰ ਲਿਖਿਆ ਜੀ, ਅਠਾਰਾਂ ਮਾਰਚ ਉੱਨੀ ਸੌ ਤਿਹੱਤਰ।
ਹੁਣ ਜ਼ੋਰ ਨੂੰ
ਹੁਣ ਆ ਜਾਓ ਜੀ, ਕਫੇ ਪੀਣ ਲਈ ਆ ਬਾਹਰ ਤੇ ਰੁਕਾਂਗੇ, ਫਿਰ ਅਗਲਾ ਰਸਤਾ ਕੰਪਲੀਟ ਕਰਾਂਗੇ।
ਇੱਧਰ ਦੀ ਵੜਨਾ।
ਇਹਦੀ ਆ ਜਾਓ। Grazie, grazie। ਦੇਖੋ ਜੀ, ਹੁਣ ਇੱਥੇ ਸਾਡੇ ਲਈ ਕਫੇ ਆਊਗੀ। ਹੁਣ ਆਪਾਂ ਹੋਰ ਹੀ ਉਲਝਣਾਂ 'ਚ ਉਲਝ ਗਏ ਸਾਰੇ ਜਾਣੇ।
ਇਹ ਟੈਕਨੋਲੋਜੀ ਕਿਹਨੂੰ ਕਹਿਣ ਦੇ ਹੁਣ ਆਪਾਂ?
ਏ ਆਈ ਨੂੰ।
ਸਾਈਕਲਾਂ ਨੂੰ ਬੈਟਰੀਆਂ ਵਾਲੇ ਸਾਈਕਲ ਆ ਗਏ, ਸਾਈਕਲ ਭੱਜਣ ਲੱਗ ਪਏ, ਬੰਦੇ ਨੂੰ ਪੈਡਲ ਮਾਰਨ ਦੀ ਲੋੜ ਨਹੀਂ, ਉਹ ਟੈਕਨੋਲੋਜੀ ਹੋ ਗਈ। ਗੱਡੀਆਂ ਆਪਣੇ ਪਹਿਲਾਂ ਮਿਲੀਆਂ, ਉਹਨਾਂ ਨੇ ਇਲੈਕਟ੍ਰੋਨਿਕ ਕਰਤਾ।
ਨਹੀਂ ਭਾਜੀ, ਅੱਜ ਆਪਾਂ ਆਪਾਂ ਤਾਂ ਆਪਣੀ ਸਾਈਕਲ ਦੇਖੋ ਨਾ ਤੁਸੀਂ, ਕਿਸੇ ਦੇ ਵੀ ਬੈਟਰੀ ਲੱਗੀ ਆ, ਕਿਸੇ ਦੇ ਵੀ ਕੁਝ ਲੱਗਾ, ਆਪਣੇ ਪੈਰਾਂ ਤੇ ਆਏ ਆ। ਕੁਝ ਕਰਕੇ ਵਿਖਾਉਣਾ ਚਾਹੁੰਦੇ ਦੁਨੀਆ ਨੂੰ, ਕੁਝ ਕਰਾਂਗੇ ਤਾਂ ਹੀ ਅੱਗੇ ਵਧਾਂਗੇ।
ਵਾ ਆਪਣੀ ਜਿਹਨੀ ਜਿਹੜੀ ਹਰ ਜਨਰੇਸ਼ਨ ਉਹ ਇੱਕ ਝੂਠ 'ਚ ਜੀਣਾ ਚਾਹੁੰਦੀ ਹੈ,
ਸਾਰੇ ਝੂਠ 'ਚ ਜੀਂਦੇ ਆ, ਹਰੇਕ ਜਨਰੇਸ਼ਨ ਹੀ।
ਸੱਚ ਮੰਨਣਾ ਨਹੀਂ ਚਾਹੁੰਦੇ ਕੋਈ।
ਆਪਾਂ ਨੂੰ ਆਪਣੇ ਘਰ ਦੇ ਕਹਿੰਦੇ ਰਹੇ ਆ ਕਿ ਅਸੀਂ ਸਾਈਕਲਾਂ 'ਤੇ ਸਕੂਲੇ ਜਾਂਦੇ ਰਹੇ ਹਾਂ, ਇੱਦਾਂ ਕਰਦੇ ਰਹੇ ਹਾਂ, ਤਾਂ ਉਹਨਾਂ ਦੀ ਜਨਰੇਸ਼ਨ ਨੇ ਆਪਾਂ ਨੂੰ ਗੱਡੀਆਂ ਬਣਾ ਕੇ ਦਿੱਤੀਆਂ ਆਪਣੀ ਜਨਰੇਸ਼ਨ ਨੂੰ।
ਹੂੰ
ਤਾਂ ਆਪਾਂ ਅਗਲੀ ਜਨਰੇਸ਼ਨ ਨੂੰ ਹੋਰ ਕਹਿੰਦੇ ਪਏ ਆ ਕਿ ਨਾ ਆਉਣ ਵਾਲੀ ਪੀੜ੍ਹੀ, ਸਾਡੇ ਨਿੱਕੇ ਨਿੱਕੇ ਨਿਆਣੇ ਜਿਨ੍ਹਾਂ ਦੇ ਵੀ ਆ ਫੋਨਾਂ 'ਤੇ ਲੱਗੇ ਰਹਿੰਦੇ ਆ, ਅਸੀਂ ਜੋ ਵੇਖ ਲਿਆ ਉਹਨਾਂ 'ਚ ਹੀ ਆਉਣ ਵਾਲੀ ਜਨਰੇਸ਼ਨ ਇੱਦਾਂ ਆ, ਅਨਪੜ੍ਹ ਆ।
ਅਸੀਂ ਜੋ ਵੇਖ ਲਿਆ ਉਹਨਾਂ ਨਹੀਂ ਵੇਖਣਾ।
ਆਪਾਂ ਸਾਰੀਆਂ ਜਨਰੇਸ਼ਨ ਇੱਕ ਜਨਰੇਸ਼ਨ ਨੂੰ ਇੱਦਾਂ ਹੀ ਕਹਿੰਦੀਆਂ ਆ, ਜਿੱਦਾਂ ਆਪਣੇ ਘਰ ਦੇ ਆ ਆਪਣੇ।
ਹੂੰ ਆਪਾਂ ਨਹੀਂ, ਆਪਾਂ ਪਿਛਲੀ ਨੂੰ ਵੀ ਮੰਨਦੇ ਆ ਤੇ ਇੱਕ ਅਗਲੀ ਨੂੰ ਵੀ ਮਾੜਾ ਆਨੇ ਆ।
ਹਾਂਜੀ, ਅਗਲੇ ਨੂੰ ਉਹ ਵੀ ਇੱਦਾਂ ਹੀ ਕਹਿੰਦੇ ਆ। ਆਪਣੇ ਫਾਦਰ ਹੁਣਾਂ ਸਾਹਿਬ ਦੇ ਵੀ ਜਨਰੇਸ਼ਨ ਦੇ ਉਹ ਕਹਿੰਦੇ ਆ ਕਿ ਸਾਡੇ ਬਾਪੂ ਹੁਣਾਂ ਨੇ ਨਹੀਂ ਕੁਝ ਕੀਤਾ ਤਾਂ ਸਾਡੇ ਨਿਆਣੇ ਉਹ ਨਹੀਂ ਕਰ ਸਕਦੇ ਜੋ ਅਸੀਂ ਕੀਤਾ ਆ।
ਸਾਡੇ ਬਾਪੂ ਹੁਣਾਂ ਨੇ ਨਹੀਂ ਕੀਤਾ, ਇਹ ਸਾਡੀ ਨਹੀਂ ਮੰਨਦੇ।
ਸਾਡੇ ਨਿਆਣੇ ਮੰਨਦੇ ਕਿਹਦੀ ਆ ਜ਼ਿੰਦਗੀ 'ਚ?
ਇਹ ਉਹ ਦੂਜਾ ਵਾ।
ਲੂਪ 'ਚ ਫਸੇ ਹੋਏ ਆਪਾਂ।
ਹਾਂ ਲੂਪ, ਇਹ ਅਸਲੀ ਲੂਪ।
ਇਹ ਇੱਕ ਲੂਪ ਆ, ਮੈਟ੍ਰਿਕਸ।
ਹਾਂ
ਭਾਜੀ ਕਿੱਥੇ ਕੁ ਪਹੁੰਚ ਗਏ ਆ ਹੁਣ? ਇੱਥੋਂ
ਉਹ ਭਾਜੀ ਮੈਪ ਵੇਨੇ ਆ
ਬੋਰਡ ਤੋਂ ਪੜ੍ਹਦੇ ਆ। ਸੰਤਵਾਰ ਤੁਹਾਡੇ ਹੱਥ ਨੂੰ ਭਾਜੀ।
ਇੱਧਰ ਤੇ ਆਹ ਜਿਹੜਾ ਸੜਕ ਵਾ, ਇਹ ਕਿਸੇ ਦਾ ਘਰ ਵਾ।
ਹਾਂਜੀ, ਇੱਧਰ ਲਿਖਿਆ ਉਹਨਾਂ ਨੇ।
ਨਹੀਂ ਨਹੀਂ, ਇਹ ਅੰਗੂਰਾਂ ਨੂੰ ਜਾਣ ਡਿਆ ਰਾਹ।
ਨਹੀਂ ਨਹੀਂ ਜੀ, ਤਾਂ ਨੂੰ ਜਾਣਾ ਆਪਾਂ।
ਤੂੰ ਜਾ ਸਾਰਿਆਂ ਨੂੰ ਛੱਡ।
ਸ਼ੋਰ are you sure bro?
ਇਹ ਤੇ ਖੱਜਲ ਕਰਤਾ ਇਹਨਾਂ ਨੇ।
ਸੜਕ ਤੇ ਵਿਖਾਓ ਤਾਂ ਸਹੀ ਕਿਹੜੀ ਇਹਨਾਂ ਨੇ।
ਦਿਖਾਤੀ ਦਿਖਾਤੀ। ਚਲੋ ਚਲੋ ਅੱਗੇ।
ਨਹੀਂ ਯਾਰ ਵਾਹਿਗੁਰੂ
ਡਰਦਾ ਕਾਹਤੋਂ ਆ
Singh
ਭਾਜੀ? ਫੋਨ ਡਿੱਗ ਪਿਆ
Singh.
ਭਾਜੀ।
ਹਾਂਜੀ, ਕਿੱਥੇ ਜਾਣਾ ਆਪਾਂ?
ਸੰਤੁਆਰੀ ਦਲਾ ਚੇਰੀਵਾਲਾ, ਸੱਠ ਮਿੰਟ ਦਾ ਰਸਤਾ ਹੋਰ ਆ।
ਆ ਇੱਥੇ ਨਾ ਚਲੇ ਜਾਈਏ ਪੰਜਾਂ ਮਿੰਟ ਵਾਲਾ ਇੱਧਰ ਉਹ ਚ ਮੁੜ ਕੇ ਚੱਲਾਂਗੇ।
ਹਾਂਜੀ, ਨਹੀਂ ਹੁਣ ਜਾਣਾ ਤਾਂ ਪੈਣਾ ਆ। ਆਹ ਰਸਤਾ ਆ, ਕਰਨਾ ਤਾਂ ਪੈਣਾ ਹੁਣ।
ਹਾਂਜੀ, yes, we can bro, we can.
ਹਾਂਜੀ, ਇਹ ਉਦਾਂ ਹੀ ਬਚਾ ਕੇ ਰੱਖੀਆਂ ਨਾ ਆਪਣੀਆਂ ਪੁਰਾਣੀਆਂ ਕੰਧਾਂ। ਹਾਂਜੀ, ਉਹਨੂੰ ਜਾਣਾ ਉਹਨੂੰ ਉਹ ਲਿਖਿਆ।
Chiesa di San Rocco.
ਹਾਂਜੀ, ਪੰਤਾਲੀ ਮਿੰਟ ਦਾ ਰਸਤਾ ਰਹਿ ਗਿਆ ਜੀ। ਕੋਈ ਚੀਜ਼ ਨਹੀਂ ਆ, ਨਾ ਬਰਗਰ ਕਿੰਗ, ਨਾ ਕੇ ਐਫ ਸੀ, ਨਾ ਮੈਕ।
ਨਾ ਹੀ ਉਹ ਡਿਲੀਵਰ ਹੋਵਾ ਤੁਹਾਨੂੰ ਘਰ ਪਹੁੰਚਾਉਣ ਨੂੰ ਉੱਠਣਾ ਪੈਣਾ ਘਰੋਂ,
ਘਰੋਂ ਉੱਠੂਗੇ ਤਾਂ ਦੇਖੂਗੇ।
ਘਰੇ ਨਹੀਂ ਸਾਰਾ ਘੁੰਮਣਾ। ਪਰ ਬ్రో ਜਿਹੜੇ ਆ ਰਸਤੇ ਵੇਖ ਲੈਣ ਅੱਜ, ਇਹ ਬਿਗ ਅਚੀਵਮੈਂਟ ਹੋ ਗਈ।
ਹਾਂਜੀ, ਇੰਨੇ ਅਧੂਰੀ ਜ਼ਿੰਦਗੀ ਆਪਣੀ ਕੰਪਲੀਟ ਕਰਤੀ। ਤਾਂ ਆਹ ਜਿਹਾ ਰਸਤਾ ਦੇਖਿਆ ਆਉਣ ਡਿਆ।
ਇੱਕ ਸਭ ਤੋਂ ਵਿਦੇਸ਼ ਵੱਡੀ ਗੱਲ ਪਤਾ ਕੀ ਆ, ਖੂਬਸੂਰਤੀ ਮੁੱਕਣ ਨਹੀਂ ਡਈ।
ਹਾਂਜੀ
ਆਪਾਂ ਜਿਹੜੀ ਚੀਜ਼ ਵੇਖਦੇ ਫੇਰ ਉਹ ਤੋਂ ਵਧੀਆ ਚੀਜ਼ ਆ ਜਾਂਦੀ ਅੱਗੇ, ਫੇਰ ਜਿਹੜੇ ਰਸਤੇ ਵੇਖਦੇ ਉਹ ਤੋਂ ਵਧੀਆ ਚੀਜ਼ਾਂ ਫੇਰ ਅੱਗੇ।
ਹਾਂਜੀ,
ਇਹ ਨਹੀਂ ਕਿ ਹਾਂ ਵੀ ਇੱਕ ਵਾਰੀ ਵੇਖ ਲਿਆ ਵਾ ਹੁਣ ਗਾਂਹ ਬਸ ਇਹੋ ਹੀ ਜਾਣਾ, ਨਹੀਂ ਹੈ। ਹਰ ਸਟੈਪ ਤੇ ਨਵੀਂ ਜ਼ਿੰਦਗੀ।
ਤਾਂ ਇਹਨਾਂ ਲੋਕਾਂ ਦੀਆਂ ਕਿੰਨੀਆਂ ਯਾਦਾਂ ਜੁੜੀਆਂ ਹੋਣੀਆਂ ਭਾਜੀ, ਜਿਨ੍ਹਾਂ ਲੋਕਾਂ ਨੇ ਆ ਚੀਜ਼ਾਂ ਸਥਾਪਿਤ ਕੀਤੀਆਂ।
ਹੂੰ
ਹੁਣ ਇੱਥੋਂ ਦੇਖ ਲਈਏ ਕਿੱਧਰ ਨੂੰ ਜਾਂਦੀ ਆ।
ਕਿੰਨੇ ਰਹਿ ਗਏ ਆਪਣੇ?
ਭਾਜੀ ਤੀਹ ਮਿੰਟ ਦਾ ਰਸਤਾ ਹੋਰ ਰਹਿ ਗਿਆ।
ਤੀਹ ਮਿੰਟ ਬਸ ਪਹੁੰਚ। ਦੇਖੋ ਭਾਜੀ ਅੱਗੇ ਫੇਰ ਆ, ਫੇਰ ਵੱਖਰੀ ਚੀਜ਼ ਦੇਸ਼ ਆ ਗਈ ਅੱਗੇ।
ਲਓ ਜੀ, ਆਹ ਭਾਜੀ ਰੇਟ ਦਾ ਬੜਾ ਮਜ਼ਾ ਈ।
ਇਹ ਤੇ ਮਜ਼ਾ ਆਉਂਦਾ। ਆਪੇ ਜਿੱਤੀ ਹਰੀ ਜਾਂਦਾ ਉਹ ਕਾਕੇ ਹੱਥ।
Buongiorno, quanti anni hai?
Buongiorno.
Ah, sei bravissimo.
Bravo.
Sì, eh. La salita è tosta. No, no, importante camminare. Buon proseguimento.
Ciao, ciao.
Manca ancora tanto? No.
Ora, ora sei arrivato là in
Perfetto. Montisola i suoi caduti per il lavoro. ਇਹਦਾ ਮਤਲਬ ਕਿ ਭਾਜੀ ਕੰਮ ਕਰਦਿਆਂ ਨੇ ਜਿਨ੍ਹਾਂ ਨੇ ਇੱਥੇ ਜਾਨਾਂ ਗਵਾਈਆਂ ਆ।
ਨਹੀਂ, ਉਹ ਤੇ ਲੜਾਈ ਵਾਲੇ
ਉਹਨਾਂ ਦੇ ਨਾਮ ਉਹ ਹੋਰ ਆ, ਉਹ caduti per la guerra, ਉਹ ਲੜਾਈ ਵਾਲੇ ਆ, ਕੰਮਾਂ ਵਾਲੇ ਜਿਨ੍ਹਾਂ ਨੇ ਆਹ ਬਣਾਉਣ 'ਚ ਮਦਦ ਕੀਤੀਆਂ।
ਆਹ ਨਾਂ ਲਿਖੇ।
ਆਫਰੀਕਾ ਓਰੀਐਂਟਾਲੇ ਉੱਨੀ ਸੌ ਪੈਂਤੀ 'ਚ caduti civili। ਉਹ ਉਦੋਂ ਥੱਕੇ ਪਹਿਲਾਂ ਹੀ, ਉਤੋਂ ਰਾਹ ਗਲਤ ਪੈ ਗਏ,
ਪੌੜੀਆਂ ਵਾਲੇ ਤੇ ਪੈ ਗਏ ਪੰਜ ਮਿੰਟ ਵੇਖ।
ਪੌੜੀਆਂ ਵਾਲੇ ਪੈ ਗਏ। ਸ਼ਾਰਟਕਟ ਲੱਭਦੇ ਲੱਭਦੇ ਪੌੜੀਆਂ ਦਾ ਰਸਤਾ, ਹੁਣ ਸਾਈਕਲ ਵੀ ਚੱਕਣਾ ਪੈਣ ਡਿਆ ਤੇ ਭਾਜੀ ਪੌੜੀਆਂ ਵੀ।
ਮੇਰਾ ਦਸ ਮਿੰਟ ਹੀ ਪਰਲੇ ਪਾਸੇ
ਤਾਂ ਕਰਕੇ ਬੰਦਾ ਕਹਿੰਦਾ ਸ਼ਾਰਟਕਟ ਨਾ ਕਦੀ ਵੀ ਅਪਣਾਓ। ਜ਼ਿਆਦਾ ਸ਼ਾਰਟਕਟ ਕਰਦੇ ਕਰਦੇ ਬੰਦਾ ਆਪਣੀ ਜ਼ਿੰਦਗੀ ਜੀ ਔਖੀ ਕਰ ਲੈਂਦਾ। ਫਾਈਨਲੀ ਆਪਾਂ ਪਹੁੰਚ ਗਏ ਉੱਥੇ ਬਾਬੇ।
ਪਹੁੰਚ ਗਏ ਉੱਪਰ। ਆਓ
ਹੁਣ ਅਸੀਂ ਇੱਥੇ ਪਹੁੰਚੇ ਆ, ਥੋੜੀਆਂ ਪੌੜੀਆਂ ਰਹਿ ਗਈਆਂ ਉੱਤੇ ਜਾਣ ਲਈ, ਇਹ ਦੇਖਣ ਲਈ। ਤਾਂ ਅੱਗੇ ਕਹਿੰਦੇ ਸਾਈਕਲ ਨਹੀਂ ਲੈ ਕੇ ਜਾ ਸਕਦੇ, ਅੱਗੇ ਬੋਰਡ ਲਾਤਾ। ਅਸੀਂ ਇੱਥੇ ਸਾਈਕਲ ਹੁਣ ਕੀਤੇ ਆ ਪਾਰਕ। ਹੁਣ ਅਸੀਂ ਆਪਣੀਆਂ ਬਾਕੀ ਪੌੜੀਆਂ, ਬਾਕੀ ਰਾਸਤਾ ਆਹ ਲਾਏ ਇਹਨਾਂ ਨੇ ਬੋਰਡ ਇੱਥੇ ਕਿ ਆਪਣਾ ਸਾਈਕਲ ਨਹੀਂ ਅੱਗੇ ਲੈ ਕੇ ਜਾ ਸਕਦੇ ਤੁਸੀਂ। ਇੱਥੇ ਵੀ ਇਹ ਤਾਰੇ ਕਰਤਾ ਇਹਨਾਂ ਨੇ। ਪੀਓ, ਜੋ ਮਰਜ਼ੀ ਪੀਓ, ਕਫੇ ਪੀਓ। ਹਾਂਜੀ, ਚਾਓ ਜਰਨ ਜੀ। ਉਹ ਆਹ ਵਿਊ ਆ ਭਾਜੀ, ਆਹ ਵਿਊ ਦਾ ਕਰਕੇ ਇੰਨਾ ਰਸਤਾ ਕੀਤਾ ਅਸੀਂ। ਭਾਜੀ, ਕੀ ਫੀਲ ਹੋਣ ਡਿਆ
ਆਨੰਦ ਭਾਜੀ, ਆਨੰਦ।
ਅਚੀਵ ਕਰਕੇ?
ਆਨੰਦ ਆ ਗਿਆ।
ਸਾਨੂੰ ਆਪ ਆ ਗਿਆ। ਅੰਦਰ ਅਸੀਂ ਬੋਲ ਨਹੀਂ ਸਕਦੇ ਸੀ, ਤਾਂ ਕਰਕੇ ਅਸੀਂ ਬੋਲਿਆ ਨਹੀਂ। ਜਿੱਦਾਂ ਥੋੜੇ ਸ਼ਾਟ ਲੈ ਸਕਦੇ ਸੀ, ਉੱਦਾਂ ਲਏ ਆ। ਕਿਸੇ ਦੇ ਦਿਲ ਨੂੰ ਆਪਾਂ ਠੇਸ ਨਹੀਂ ਪਹੁੰਚਾਉਣੀ ਸੀ, ਕਿਉਂਕਿ ਉੱਥੇ ਸਾਰੇ ਪ੍ਰੇਅਰ ਕਰਨ ਆਏ ਸੀ ਆਪਣੀਆਂ ਆਪਣੀਆਂ। ਇੱਥੋਂ ਦੇਖ ਲਿਆ ਅਸੀਂ ਕਿ ਉਧਰਲੇ ਪਾਸੇ ਪੰਜ ਮਿੰਟ ਲੱਗਦੇ ਆ ਤੇ ਜਾਂਦੀ ਹੁਣ ਅਸੀਂ ਵਾਪਸ ਆਏ, ਆਉਂਦੀ ਦਸ ਮਿੰਟ ਲੱਗਦੇ ਆ। ਤੁਹਾਨੂੰ ਪਤਾ ਪੰਜਾਬੀਆਂ, ਪੰਜਾਬੀ ਨੇ ਪੰਜ ਮਿੰਟ ਘੱਟ ਦੇਖੇ। ਚਲੋ ਪਾ ਲਓ ਸਾਈਕਲ ਹੁਣ।
ਸਾਰੀਆਂ ਪੌੜੀਆਂ ਚੁੱਕ ਕੇ ਖੜਿਆ ਸਾਈਕਲ।
ਚਲੋ ਭਾਜੀ,
Go Singh Go.
ਚਲੋ।
ਆਪਣਾ ਡਾਇਲੋਗ ਤਾਂ ਬੋਲੋ।
ਉਹ ਡਰਦਾ ਕਾਹਤੋਂ ਸਿੰਘ?
ਚੱਲ Go Singh Go.
ਅੱਗੇ ਹੋਵੋ ਤੁਸੀਂ।
ਆਰੇ ਸਾਡਾ YouTube channel Go Singh Go, ਮਤਲਬ ਮੈਂ ਇੱਥੋਂ ਰੱਖਿਆ।
ਅਸੀਂ ਇੱਕ ਦੂਜੇ ਨੂੰ ਤਾਂ ਕਹੀ ਜਾਏ ਆ ਕਰੀਏ। ਜੇ ਕਿਸੇ ਮੇਰੇ ਵੀਰ ਭੈਣ ਭਰਾ ਨੇ ਆਉਣਾ ਹੋਵੇ ਇੱਥੇ ਮਦੋਨਾ ਦੇਲਾ ਚਿਰਿਓਲਾ ਦੇਖਣ ਮੋਂਤੀਜ਼ੋਲਾ ਤੇ, ਇੱਥੇ ਤੱਕ ਆਉਂਦੀਆਂ ਬੱਸਾਂ। ਇੱਥੇ ਬੱਸ ਆ, ਇਹ ਤੋਂ ਅੱਗੇ ਭਾਜੀ ਕਿੰਨੇ ਮਿੰਟ ਆ? ਇੱਥੇ ਦੱਸਦੇ ਆ ਅੱਧਾ ਘੰਟਾ। ਚਲੋ ਆਪਾਂ ਪੰਜਾਬੀ ਆਪਾਂ ਚਾਲੀ ਕੁ ਮਿੰਟ ਕਰ ਲਈਏ।
ਹਾਂ, ਚਾਲੀ
ਚਾਲੀ ਮਿੰਟ ਤੁਰ ਕੇ ਲੱਗਦੇ ਆ ਉੱਤੇ ਤੱਕ ਜਾਣ ਨੂੰ। ਇੱਥੇ ਤੱਕ ਐਂਡਲੀ ਬੱਸ ਆਉਂਦੀ ਆ ਜਿਹੜੀ ਤੁਹਾਨੂੰ ਛੱਡੂਗੀ।
ਪਿੱਛੇ ਆ, ਬੱਸ ਨੂੰ ਜਾ ਹੀ ਲੈਂਦੇ।
ਚਲੋ ਜੀ ਭਾਜੀ, ਹੁਣ ਅਸੀਂ ਨਾ ਸਿੰਤੀਰੀ ਛੱਡ ਕੇ, ਮਤਲਬ ਕੱਚੇ ਜਿਹੇ ਰਸਤੇ ਛੱਡ ਕੇ, ਅਸੀਂ ਜਿਹੜਾ ਮੇਨ ਜਿਹਾ ਰਸਤਾ ਜਾਂਦਾ ਆ ਉਸ ਰਸਤੇ ਥਾਣੀ ਥੱਲੇ ਚੱਲੇ ਆ।
ਠੀਕ ਆਪਾਂ ਆਪਾਂ ਦੇਖਣਾ ਆ ਇਹਦੀ,
ਕਾਰਨ ਦੱਸ ਦਿਓ, ਕਿਉਂਕਿ ਉੱਤੇ ਸਾਡੇ ਤੋਂ ਸ਼ੂਟ ਨਹੀਂ ਹੋਣ ਡਿਆ ਸੀ, ਕਿਉਂਕਿ ਉਹ ਸਾਰਾ ਹੀ ਪੱਥਰ ਜਿਹੇ ਤੇ ਰਸਤਾ ਬਣਿਆ ਆ ਤੇ ਤਿਲਕਣ ਬੜੀ ਆ, ਕਿਉਂਕਿ ਪੱਤਝੜ ਹੋਈ ਪਈ ਆ।
ਉੱਥੇ ਤਿਲਕਣ ਬੜੀ ਆ, ਪੱਤਾ ਪੱਤਿਆਂ ਨਾਲ ਰਸਤੇ ਭਰੇ ਪਏ।
ਮੈਂ ਕਿਹਾ ਵਲੌਗ ਦੇ ਚੱਕਰ 'ਚ ਆਪਦਾ ਕੰਮ ਨਾ ਕਰਾ ਕੇ ਬਹਿ ਜਾਈਏ, ਐਂਡ ਵਲੌਗ ਨਾ ਹੋ ਜੇ, ਅਸੀਂ ਕੱਲ੍ਹ ਨੂੰ ਕੰਮਾਂ ਤੇ ਵੀ ਜਾਣਾ ਆ।
ਫਸਟ ਫਸਟ ਵਲੌਗ ਤੇ ਐਂਡ ਵਲੌਗ ਹੀ ਨਾ ਹੋ ਜੇ। ਚਲੋ
ਚਲੋ ਭਾਜੀ ਤੁਸੀਂ ਚਲੋ ਅੱਗੇ।
Go Singh Go.
ਹਾਂਜੀ ਚਲੋ ਜੀ।
Go ਉੱਪਰ ਦੇ ਚੜ੍ਹ ਕੇ ਮੋੜ ਦੇ ਟਰਾਲੇ ਦੇ।
ਬਾਬੇ ਆਹ ਮਜ਼ਾ ਆਉਣ ਡਿਆ, ਬਸ ਉਤਰਨ ਦਾ ਮਜ਼ਾ ਆਉਣ ਡਿਆ, ਚੜ੍ਹਨ ਵੇਲੇ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਕੀ ਫੀਲ ਹੋਇਆ ਸੀ ਸਾਨੂੰ। ਬਾਬੇ ਉਹ ਜ਼ਿੰਦਗੀ ਦਾ ਸਵਾਦ ਆਉਣ ਡਿਆ ਅੱਜ ਪਹਿਲੇ ਵਲੌਗ 'ਚ ਹੀ। ਬਾਕੀ ਗੱਲਾਂ ਦੀਆਂ ਗੱਲਾਂ ਜੋ ਸਫ਼ਰ ਕਰਨ ਦੇ ਨਾ, ਇਹ ਵੀ ਵੱਖਰੀ ਆਪਣੀ ਗੱਲ ਆ। ਲਓ ਜੀ ਆ ਗਈ ਸਾਨੂੰ ਲੈਣ, ਇਹਦਾ ਤਾਂ ਵੱਖਰਾ ਹੀ ਨਜ਼ਾਰਾ ਆਊਗਾ। ਭਾਜੀ ਆਪਣੀ ਟਿਕਟ ਕੱਢ ਲਓ, ਚੱਲੀਏ।
ਹੁਣ ਅਸੀਂ ਜਾ ਰਹੇ ਹਾਂ ਵਾਪਸ ਘਰਾਂ ਨੂੰ। ਤੀਹ ਕਿਲੋਮੀਟਰ ਦਾ ਰਸਤਾ, ਇਹ ਦੱਸ ਰਿਹਾ ਹੈ ਕਿ ਇੱਕ ਘੰਟਾ ਉਨੱਤੀ ਮਿੰਟ ਚ ਰਾਹ ਕੰਪਲੀਟ ਹੋਊਗਾ, ਪਰ ਤੁਹਾਨੂੰ ਪਤਾ ਹੀ ਆ ਹੁਣ ਕਿੱਥੇ ਡੇਢ ਘੰਟਾ ਸਾਈਕਲ ਚੱਲਣਾ ਲੱਗਦਾ, ਇਹ ਵੀ ਰੁਕ ਰੁਕ ਕੇ ਕਰਨਾ ਪੈਣਾ। ਪੰਜ ਵੱਜਣ ਚ ਵੀਹ ਮਿੰਟ ਪਏ ਅਜੇ। ਦਿਨ ਢਲਣ ਡਿਆ, ਸੂਰਜ ਢਲਣ ਡਿਆ ਆ। ਹਿੰਦੀ ਗਾਣੇ ਚੇਤੇ ਆਉਣ ਡੇ ਭਾਜੀ ਹੁਣ ਤਾਂ।
ਕਿਹੜੇ
ਸੂਰਜ ਹੁਆ ਮੱਧਮ
ਸਪੀਕਰ ਚਾਹੀਦਾ ਆ ਨਿੱਕਾ।
ਐ ਆ ਇੱਥੇ ਦੀਆਂ ਸ਼ਾਮਾਂ ਦੇਖ ਲਓ, ਸੂਰਜ ਢਲ ਗਿਆ ਆ ਹੁਣ। ਹਾਂਜੀ
ਅੱਜ ਤਾਂ ਆਪਾਂ ਆਏ ਸੀ, ਬਹੁਤ ਧੁੱਪ ਸੀ।
ਹਾਂਜੀ, ਹੁਣ ਢਲ ਗਿਆ ਸਾਰਾ ਕੁਝ। ਗਾਇਜ਼, ਅਸੀਂ ਰੁਕੇ ਸੀ ਪਾਣੀ ਪੀਣ, ਅਸੀਂ ਆ ਗਏ, ਹੁਣ ਪਹੁੰਚ ਗਏ ਹਾਂ ਪਲਾਜ਼ੋਲੋ। ਤੁਸੀਂ ਦੇਖ ਸਕਦੇ ਆ ਹਨੇਰਾ ਕਿੰਨਾ ਹੋ ਗਿਆ ਤੇ ਇੱਥੋਂ ਰਹਿ ਗਿਆ ਪੰਜ ਕਿਲੋਮੀਟਰ।
ਪੰਜ ਕੌਮੇ ਪੰਜਾਹ।
ਭਾਜੀ ਦਿਓ ਕੋਈ ਤੁਸੀਂ ਆਪਣੀ ਵਿਚਾਰ,
ਵਿਚਾਰ ਤੇ ਇਹ ਹੁਣ ਮਿਹਨਤ ਮਿਹਨਤ ਦਾ ਮੁੱਲ ਪਵੇ।
ਮਿਹਨਤ ਦਾ ਮੁੱਲ ਪਾ ਦਿਓ ਤੁਸੀਂ ਸਾਰੇ ਜਾਣੇ। ਬਾਕੀ ਗੱਲ ਇਹ ਆ,
ਲਾਈਕ, ਸਬਸਕ੍ਰਾਈਬ, ਫੋਲੋ।
ਵੀਡੀਓ ਉੱਤੇ ਸਾਰੇ ਮੇਰੇ ਵੀਰ ਭੈਣ ਭਰਾ ਇੱਕ।